ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਤੁਹਾਨੂੰ ਪਹਿਲੇ ਪਹਿਲੇ ਸੂਏ ਵੈੜਾਂ ਦਿਖਾਉਣੀਆਂ ਬੱਚੇ ਤੋਂ ਬਿਨਾਂ। ਇੱਕ ਆ ਆਇਰਸ਼ਾਇਰ ਵੈੜ ਤੁਹਾਨੂੰ ਦਿਖਾਉਣੀ ਹੈ, ਕਾਫੀ ਖੂਬਸੂਰਤ, ਇੱਕ ਐਚ ਐਫ ਵੈੜ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜ਼ਰੂਰ ਦੋ ਟਾਈਮ ਚੁਆਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਜੀ। ਤਾਂ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਉਦਣ ਦਾ ਵਿਕਿਆ ਜੀ, ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰ।
ਹਾਂਜੀ। ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਕਰਾ, ਫਤਿਹਗੜ੍ਹ ਚੂੜੀਆਂ, ਹਾਂਜੀ, ਮਜੀਠਾ ਦੇ ਲਾਗੇ ਜੀ।
ਲਾਗੇ ਫਤਿਹਗੜ੍ਹ ਚੂੜੀਆਂ ਤੇ ਮਜੀਠਾ ਵੀ ਲੱਗ ਗਈ ਹੈ ਹਨ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ, ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਹਾਂਜੀ। ਪਹਿਲਾਂ ਇਹੋ ਵੈੜ ਵਿਖਾਣੇ ਵੀਰ ਜੀ।
ਠੀਕ ਹੈ, ਇਸ ਤੋਂ ਬਾਅਦ ਹੀ ਤੁਹਾਨੂੰ ਐਰਸ਼ਾਇਰ ਦਿਖਾਉਂਦੇ ਹਾਂ।
ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਵੀ ਵੀਰ ਜੀ ਹੋਊ ਦਸ ਨੌ ਕਿਲੋ ਦੀ ਪੂਰੀ ਗਾਰੰਟੀ।
ਪੱਕਾ ਦੁੱਧ ਹੈਗਾ ਨੌ ਲੀਟਰ?
ਪੱਕਾ, ਹਾਂਜੀ, ਪੱਕਾ।
ਠੀਕ ਹੈ, ਤੇ
ਹਾਂਜੀ। ਇਹ ਵੀ ਵੀਰ ਜੀ ਵੈੜਾਂ ਨੂੰ ਦੋ ਤਿੰਨ ਦਿਨ ਚਲੋ ਪੈ ਗਏ ਆ ਤੇ ਮਿਲਦਾ ਬਾਹਰੋਂ ਮਾਲ ਘੱਟ ਆ, ਇਹ ਵੀ ਲੈਣਾ ਸਾਫ਼ ਆ, ਇੱਕ ਦੋ ਦਿਨ ਵੱਧ ਲੱਗ ਜਾਣ ਉਹ ਵਧੀਆ।
ਹਾਂਜੀ ਹਾਂਜੀ ਠੀਕ ਹੈ, ਮਤਲਬ ਕਿ ਇਹ ਵੀ ਵੀਡੀਓ ਪੈਣ 'ਚ ਦੋ ਚਾਰ ਦਿਨ ਭਾਵੇਂ ਵੱਧ ਲੱਗ ਜਾਣ, ਪਰ ਸੋਹਣੀਆਂ ਵੈੜਾਂ ਲ
ਹਾਂਜੀ, ਵੱਧ ਲੱਗ ਜਾਣ, ਲੈਣਾ ਮਾਲ ਚੰਗਾ। ਹਾਂਜੀ, ਵੈੜਾਂ ਲੈਣੀਆਂ ਚੰਗੀਆਂ, ਸ਼ੌਕੀਨ ਵੀ ਬੱਜੀਆਂ ਵੀ ਕਿਸੇ ਦੇ ਘਰ ਸੋਹਣੀਆਂ ਲੱਗਣ।
ਹਾਂਜੀ ਹਾਂਜੀ ਤੋਰ ਦੋ ਫਿਰ ਇਹਨੂੰ।
ਹਾਂਜੀ। ਇਹ ਵੀਰ ਜੀ ਮੂੰਹੋਂ ਛੇ ਦੰਦ ਆ,
ਇਹ ਆ ਵੀ ਗਾਂ ਵੀ ਤਿਆਰ ਕਰਨ ਵਾਲੀਆਂ ਵਾ, ਕੱਦ ਕਾਠ ਚੰਗਾ ਆ ਤੇ ਫਿਕਸ ਜੇ ਹਵਾਨੇ ਦੀ। ਅੱਜ ਲੈ ਆ ਵੀਰ ਜੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਪਸਮਾ ਕੇ ਥਣ ਇਹ ਆ ਵੀ ਹੱਥ ਚ ਹੋਣ ਵਾਲਾ ਵਧੀਆ ਤਿਆਰ ਕਰ ਜੂ।
ਪੂਰਾ ਮੋਟਾ ਵੀਰ ਜੀ, ਥਣ ਕੱਢ ਜਾਂਦੀ ਹੈਗੇ।
ਤੇ ਮੁੱਲ ਇਹਦਾ ਫਿਰ
ਮੁੱਲ ਵੀਰ ਜੀ ਜਾਇਜ਼ ਹੀ ਰੱਖਣੇ ਆ, ਸਤਾਈ ਹਜ਼ਾਰ ਦੀ ਦੇ ਦਈਏ,
ਕਰ ਦਈਏ ਕੋਈ ਮਾਨਤਾਨ?
ਛੱਬੀ ਹਜ਼ਾਰ ਦੀ ਦੇ ਦਾਂਗੇ, ਪੰਜੀ ਦੀ ਵੀਰ ਜੀ ਹਾਂ ਨਾ ਵਛੀ ਦੇ ਦਾਂਗੇ।
ਪੰਜੀ ਦੀ ਦੇ ਦਈਏ।
ਪਰ ਆਉਂਦੀ ਨਹੀਂ ਜੇ, ਚਲੋ ਸਾਨੂੰ ਪਹਾੜਾਂ ਮਿਲੀ ਆ, ਅਸੀਂ ਗਾਂ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਆ ਜਿਹੜੀ ਤੁਹਾਡੇ ਮਗਰ ਜੇ, ਇਹ ਆ ਵੀ ਇਹ ਚੀਜ਼ ਬੜੀ ਘੱਟ ਲੱਭਦੀ ਆ, ਭਾਵੇਂ ਸੱਜਰ ਆ ਤੇ ਭਾਵੇਂ ਤੋਕੜ ਆ, ਘੱਟ ਲੱਭਦੀਆਂ ਜਿਹੜੀਆਂ ਇਹੋ ਜਿਹੀਆਂ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਅਰਸ਼ਰ ਵੈੜ ਦੀ, ਚੰਗੀ ਸੋਹਣੀ ਜਿਹੜੀ ਫੱਬਦੀ ਹੋਵੇ।
ਇਹ ਵੇਖੋ ਵੀਰ ਜੀ ਵੈਰਾਈਟੀ ਯਾਰ ਸ਼ਹਿਰ।
ਦੱਸੀਏ ਵੀਰ ਜੀ ਇਹਦੇ ਬਾਰੇ?
ਇਹਦਾ ਵੀ ਵੀਰ ਜੀ ਗਿਆਰਾਂ ਕਿਲੋ ਦੁੱਧ ਜੇ, ਮਹੀਨੇ ਤੋਂ ਥੋੜਾ ਦਿਨ ਉੱਤੇ ਹੋਏ ਜੇ ਸੂਈ ਨੂੰ, ਤੇ ਬੱਚਾ ਨਹੀਂ ਜੇ ਹੈਗਾ, ਬੱਚਾ ਮਰ ਗਿਆ ਜੀ।
ਅੱਛਾ ਅੱਛਾ, ਠੀਕ ਹੈ, ਤੋਰ ਦੋ ਫਿਰ।
ਹਾਂਜੀ। ਤੇ ਮੂੰਹੋਂ ਛੇ ਦੰਦ ਵੀ, ਸੂਆ ਪਹਿਲਾ ਸੂਆ।
ਠੀਕ, ਸੂਆ ਪਹਿਲਾਂ ਹੀ।
ਬਾਕੀ ਸੋਹਣੀ ਵੈੜ ਆ। ਇਹਦੇ ਕੋਲ ਦੁੱਧ ਜਿਹੜਾ ਕਹਿੰਦੇ ਵੀ ਗਿਆਰਾਂ ਲੀਟਰ ਹੈਗਾ। ਆ ਜਾ ਲੈ ਆਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਆ ਤੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਹੈ। ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਫਿਰ ਮੁੱਲ?
ਜੇ ਤੇ ਵੀਰ ਜੀ ਹੁੰਦਾ ਬੱਚਾ ਫਿਰ ਤੇ ਪਚਵੰਜਾ ਸੱਠ ਹਜ਼ਾਰ ਦੀ ਵੱਛੀ ਸੀਗੀ, ਹੁਣ ਜਾਇਜ਼ ਹੀ ਦੇ ਦੇਣੀ ਆ, ਹੁਣ ਦੇ ਦਈਏ ਬੱਤੀ ਹਜ਼ਾਰ ਦੀ।
ਹਾਂਜੀ, ਕਿੰਨੇ ਦੀ? ਬੱਤੀ ਹਜ਼ਾਰ ਦੀ ਨਾ ਦਈਏ, ਵਿੱਚੋਂ ਥੋੜ੍ਹੀ ਕੁ ਛੋਟ ਕਰ ਦਈਏ।
ਹਾਂਜੀ, ਵੱਛੀ ਚੰਗੀ ਜੇ, ਬਾਕੀ ਪੂਰੀ ਬਰੀਡ ਵਾਲੀ ਵੱਛੀ ਜੇ।
ਨਹੀਂ ਵੈੜ ਤੇ ਚਲੋ ਸੋਹਣੀ ਹੈ, ਇੱਕ ਵਾਰੀ ਚਿਹਰਾ ਦਿਖਾਇਓ ਇਹਦਾ ਇੱਧਰ ਨੂੰ, ਚਿਹਰਾ ਬੜਾ ਪਿਆਰਾ ਆ।
ਹਾਂਜੀ,
ਆਹ ਦੇਖ ਸਕਦੇ ਜੀ, ਸੋਹਣੇ ਰੰਗ ਰੂਪ ਚ ਆ। ਜੈਸ ਨੋ ਹੀ ਕਰੀਏ, ਕਿੰਨੇ ਦੀ ਕਰਨੀ ਹੈ?
ਤੀਹ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ।
ਹਾਂਜੀ, ਥੋੜ੍ਹੀ ਬਹੁਤੀ ਵੀਰ ਜੀ ਛੋਟ ਛਾੜ ਕਰਾਂਗੇ ਵੀ ਚਲੋ ਕੋਈ ਆਏ ਕਿਸੇ ਦਾ ਮਾਨਤਾਨ ਕਰਦੇ ਹਾਂ।
ਚਲੋ ਬਾਕੀ ਥੋੜ੍ਹੀ ਬਹੁਤੀ ਛੋਟ ਛੱਡ ਮੌਕੇ ਤੇ। ਠੀਕ ਹੈ, ਤੇ ਠੀਕ ਹੈ ਵੀਰ ਜੀ।
ਹਾਂਜੀ, ਵਾਹਿਗੁਰੂ।
ਬਾਕੀ ਇਹ ਆ ਵੀ ਸੂਈਆਂ ਆਪਣੀਆਂ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ, ਤੇ ਬਾਕੀ ਸਾਡੀ ਗੱਲ ਤੇ ਜ਼ਰੂਰ ਧਿਆਨ ਦਿਆ ਕਰੋ।